ਹਾਂਜੀ, ਮੈਂ ਸਵਾਗਤ ਕਰਦੀ ਹਾਂ ਜੀ Mandeep Bhangu vlog channel ਦੇ ਵਿੱਚ ਤੁਹਾਡਾ ਸਾਰਿਆਂ ਦਾ। ਤੇ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਨਵੇਂ ਨਵੇਂ ਵਲੌਗ ਦੇਖਣ ਲਈ। ਤੇ ਅੱਜ ਦਾ ਵਲੌਗ, ਸਾਡੇ ਹਰਮਨ ਜੀ ਉੱਠ ਕੇ ਸਵੇਰੇ ਸਵੇਰੇ ਪੜ੍ਹਨ ਲੱਗ ਗਏ। ਤੇ ਹਾਂ, ਸਾਡੇ ਡਿਪਟੀ ਜੀ ਅਜੇ ਨਹੀਂ ਉੱਠੇ। ਓਏ ਉੱਠ ਜਾ ਤੂੰ ਹੁਣ ਡਿਪਟੀ, ਆ ਚੱਲੀਏ ਬਾਹਰੇ। ਹਜੇ ਨਹੀਂ ਕਹਿੰਦਾ ਮੈਂ ਉੱਠਣਾ, ਇਹਨੂੰ ਠੰਡ ਲੱਗਦੀ ਆ। ਜਿਹੜਾ ਕੱਪੜਾ ਇਹਦੇ ਉੱਪਰ ਦਿੱਤਾ ਸੀ, ਉਹ ਵੀ ਇਹਨੇ ਨੀਚੇ ਦੇ ਲਿਆ। ਹਰਮਨ, ਅੱਜ ਇਹਦੀ ਉਹ ਬਣਾਉਣੇ ਆ ਰੂੰ ਜੀ ਪਾ ਕੇ ਗਦੈਲੀ, ਚੰਗਾ। ਰੂੰ ਪਈ ਹੈ ਸਾਡੀ ਕੋਠੇ ਤੇ ਚਵਾਰੇ ਦੇ ਵਿੱਚ, ਉੱਥੋਂ ਲੈ ਕੇ ਆਉਂਦੇ ਹਾਂ ਅੱਜ। ਤੇ ਦਿਨੇ ਇਹਦੇ ਵਿਚਾਰੇ ਦੀ ਗਦੈਲੀ ਬਣਾਉਂਦੇ ਆ, ਕਿਉਂਕਿ ਠੰਡ ਹੋ ਗਈ ਬਹੁਤ ਜ਼ਿਆਦਾ, ਤਾਂ ਕਰਕੇ। ਤੇ ਉੱਧਰ ਹਰਮਨ ਦੇ ਡੈਡੀ ਅਜੇ ਪਏ ਨੇ, ਕਿਉਂਕਿ ਇਹ ਰਾਤ ਬਹੁਤ ਲੇਟ ਆਏ ਆਪਦੇ ਕੰਮ ਤੋਂ। ਆਹ ਦੇਖੋ ਹਰਮਨ ਦੇ ਕੰਮ, ਬਿਸਕੁਟ ਸਰਾਣੇ ਹੀ ਰੱਖੀ ਬੈਠਾ ਹਰਮਨ। ਕਿਉਂ ਇਹ ਪੜ੍ਹਦਾ ਕੁਛ ਜ਼ਿਆਦਾ ਹਰਮਨ, ਤਾਂ ਕਰਕੇ ਇਹਨੂੰ ਭੁੱਖ ਲੱਗੀ ਜਾਂਦੀ ਆ, ਨਾਲ ਨਾਲ ਬਿਸਕੁਟ ਵੀ ਖਾਂਦਾ ਅਗਲਾ, ਤਾਂ ਹੀ ਖੁੱਲ੍ਹੀ ਬੈਠਾ ਇੱਧਰ ਤੇ ਨਾਲੇ ਪੜ੍ਹਦਾ ਅਗਲਾ। ਤੇ ਆਹ ਦੇਖੋ ਜੀ, ਉਹ ਡਿਪਟੀ ਸਾਡੇ ਉੱਠ ਗਏ, ਉੱਠ ਗਏ, ਉੱਠ ਗਏ, ਉੱਠ ਗਏ, ਓਏ ਉੱਠ ਗਏ। ਆ ਜਾ, ਉੱਠ ਗਏ, ਆਪਾਂ ਬਾਹਰ ਚੱਲੀਏ ਹੁਣ, ਆ ਜਾ ਕੇਰਾਂ।
ਪਹਿਲੀ ਐਕਸਰਸਾਈਜ਼ ਤਾਂ ਅੱਜ ਇਹਨੇ ਬਿਸਤਰੇ ਤੇ ਪਏ ਨਹੀਂ।
ਤੇ ਹੁਣ ਲੈ ਲਏ ਆਪਾਂ ਡਿਪਟੀ ਦੇ ਬਿਸਕੁਟ, ਕਿਉਂਕਿ ਇਹਨੂੰ ਖਵਾਉਣੇ ਆ ਵਿਚਾਰੇ ਨੂੰ, ਕਿਉਂਕਿ ਆਪਾਂ ਦੋ ਤਿੰਨ ਵਾਰ ਚਾਹ ਪੀ ਚੁੱਕੇ ਆ, ਹਨਾ।
ਚਾਹ ਪੀ ਚੁੱਕੇ ਆ ਕਾਕੀ।
ਤੇ ਚਲੋ, ਇਹਨੂੰ ਵੀ ਵਿਚਾਰੇ ਨੂੰ ਭੁੱਖ ਲੱਗੀ ਹੋਊ।
ਸਵੇਰੇ ਸਵੇਰੇ ਨਾ ਪਰ ਇਹਨੂੰ ਬਿਸਕੁਟ ਖਵਾਓ।
ਕਿਉਂ, ਕੀ ਗੱਲ, ਕੀ ਹੋ ਜਾਊਗਾ?
ਬੁਰਸ਼ ਨਹੀਂ ਕਰਦਾ ਇਹ ਕੁੱਤਾ, ਕੋਈ ਵੀ ਬੁਰਸ਼ ਨਹੀਂ ਕਰਦਾ ਹੁੰਦਾ, ਦੰਦ ਖਰਾਬ ਹੋ ਜਾਣਗੇ ਉਹਦੇ। ਛੋਟੇ ਛੋਟੇ ਜਿਹੇ ਏਡੇ ਏਡੇ ਕੁ ਤਾਂ ਉਹਦੇ ਦੰਦ ਨੇ।
ਅੱਛਾ, ਨਹੀਂ ਹੁੰਦੇ ਦੰਦ ਖਰਾਬ। ਪਾ ਦਿੰਦੀ ਹਾਂ, ਮੈਂ ਕਿਹਾ ਤੂੰ ਰਾਤ ਦੇ ਖੋਲ੍ਹੇ ਪਏ ਸੀ ਨਾ ਇਹ। ਚੱਲ ਤੂੰ ਨਾ ਹੁਣ ਖਾਈਂ, ਇਹ ਇਹਨੂੰ ਦੇ ਦੂੰਗੀ ਮੈਂ ਡਿਪਟੀ ਨੂੰ, ਕੋਈ ਗੱਲ ਨਹੀਂ।
ਮੇਰਾ
ਵੈਸੇ ਤਾਂ ਸਹੀ ਨਹੀਂ, ਐਵੇਂ ਨਹੀਂ ਮੈਂ ਕਹਿੰਦੀ, ਇਹ ਤਾਂ ਠੀਕ ਆ, ਹੁਣ ਤਾਂ ਸਰਦੀਆਂ ਨੇ, ਹੁਣ ਕਿਹੜਾ ਕੋਈ ਡਰ ਆ। ਡਿਪਟੀ ਆ ਜਾ, ਆ ਦੇ ਤੇਰਾ ਖਾਣਾ ਦਾਣਾ, ਆ ਦੇਖ ਲਈ ਬੈਠੀ ਮੈਂ।
ਡਿਪਟੀ ਤਾਂ ਧਰਤੀ ਵੀ ਦੇਖੀ ਜਾਂਦਾ, ਜਿਹੜੇ ਹੱਥ 'ਚ ਫੜੇ ਹੋਏ ਉਹ ਖਾਂਦਾ ਹੈ ਜੀ।
ਉਹ ਮੈਥੋਂ ਡਿੱਗ ਪਿਆ ਸੀ ਇੱਕ ਅੱਧਾ ਬਿਸਕੁਟ ਉੱਥੇ। ਤੇ ਹੁਣ ਚਲੋ ਜੀ ਆਪਾਂ ਡਿਪਟੀ ਨੂੰ ਖਵਾਉਣੇ ਆ ਬਿਸਕੁਟ। ਇਹਨੇ ਵੀ ਵਿਚਾਰੇ ਨੂੰ ਭੁੱਖ ਲੱਗੀ ਹੋਊ, ਠੰਡ ਦਾ ਟਾਈਮ ਹੈ। ਆ ਲਓ ਜੀ। Very good. Deputy ਦੀ ਖੁਰਾਕ ਸ਼ੁਰੂ ਆ। ਖਾਂਦਾ ਇਹ ਡਿਪਟੀ, ਖਾਂਦਾ ਪੂਰੇ ਚਸਕੇ ਲਾ ਲਾ। ਲਓ ਜੀ, ਹੋਰ ਲੈਣਾ? ਚਲੋ ਜੀ, ਚਾਰ ਬਹੁਤ ਨੇ, ਜ਼ਿਆਦਾ ਨਹੀਂ ਖਾਣੇ ਆਪਾਂ ਬਿਸਕੁਟ, ਠੀਕ ਆ? ਚਾਰ ਬਹੁਤ ਨੇ।
ਪਾ ਦੋ, ਪਾ ਦੋ, ਕੋਈ ਨਹੀਂ।
ਹਰਮਨ ਜੀ ਦਾ ਕਿਹੜਾ ਇਹ ਲੈ ਕੇ ਆਇਆ ਸੀ ਚਾਅ ਨਾਲ, ਕਹਿੰਦਾ ਮੈਂ ਡੌਗੀ ਰੱਖਣਾ, ਪਰ ਇਹਦੀ ਕੇਅਰ 1% ਨਹੀਂ ਕਰਦਾ, ਸਾਨੂੰ ਦੋਨਾਂ ਨੂੰ ਕਰਨੀ ਪੈਂਦੀ ਆ। ਲਓ ਜੀ, ਓਏ ਹੱਥ ਹੀ ਲੈ ਗਏ ਸੀ ਵਿੱਚ। ਕੀ ਗੱਲ ਆ? ਐ ਚੱਕ ਤੇਰੇ ਦੀ। ਚਲੋ ਜੀ, ਬਸ ਬਹੁਤ ਹੋ ਗਿਆ, ਫਿਰ ਦੁੱਧ ਪੀ ਲਈਂ 10-20 ਮਿੰਟਾਂ ਤੱਕ।
ਕੜਕ ਕੜਕ ਕਰਕੇ ਖਾਂਦਾ ਹਨਾ।
ਹਾਂ, ਚਲੋ ਜੀ, ਹੁਣ ਇਹਨੂੰ ਵੀ ਖਵਾਤਾ ਇਹਦਾ ਖਾਣਾ ਦਾਣਾ। ਜੋ ਜੋ ਆਪਣੇ ਕੰਮ ਨੇ ਆਪਾਂ ਕਰੀ ਜਾਂਦੇ ਆ, ਹਨਾ। ਕੱਲ੍ਹ ਖੇਡਿਆ ਬਹੁਤ ਸੀ।
ਡਿਪਟੀ ਦਾ ਕੰਮ ਖਾਣਾ ਗਾ, ਖਾਈ ਜਾਂਦਾ।
ਹਾਂ।
ਦੇਖ ਲਓ। ਹੈਲੋ।
ਹੈਲੋ, ਹਾਂਜੀ, ਹਰਮਨ ਅੰਦਰ ਉੱਠ ਕੇ ਹੁਣ ਬਾਹਰੇ ਆ ਗਿਆ ਬਰਾਂਡੇ ਦੇ ਵਿੱਚ। ਆਹ ਦੇਖੋ ਇਹਦੇ ਕੱਪੜੇ ਕਿਵੇਂ ਲਾਹ ਕੇ ਰੱਖਦਾ ਇਹ ਕੱਪੜੇ। ਕਰ ਸਿੱਧੇ ਤੇ ਪਾ ਲਾ। ਕਿਵੇਂ ਬੈਠਾ, ਠੰਡ ਹੈਗੀ, ਠੰਡ ਲੱਗ ਜੂਗੀ ਤੈਨੂੰ। ਤੇ ਉਹਨੂੰ ਦਿੱਤੇ ਉਹਦੇ ਕੱਪੜੇ।
ਬੜੀ ਠੰਡ ਹੈ ਯਾਰ।
ਠੰਡ ਤਾਂ ਲੱਗੀ ਜਾਂਦੀ ਹੈ ਇਹਨੂੰ, ਬੜੀ ਠੰਡ ਆ ਕਹਿੰਦਾ ਯਾਰ, ਪਰ ਕੱਪੜੇ ਨਹੀਂ ਪਾ ਰਿਹਾ। ਕੱਪੜੇ ਪਾਓ ਪੁੱਤ ਤੇ ਚੱਕੋ, ਸਿੱਧੇ ਕਰ ਲਓ ਇਹਨਾਂ ਨੂੰ, ਕਿਉਂਕਿ ਇਹ ਪਤਾ ਕਿਵੇਂ ਟੰਗਦਾ ਕੱਪੜੇ, ਐਵੇਂ ਇੱਕ ਬਾਂਹ ਕਿਧਰੇ ਆ, ਇੱਕ ਕਿਧਰੇ। ਇਹਨੂੰ ਐਂ ਵੀ ਮਾਤਾ ਹੀ ਸਿੱਧੇ ਕਰੋ, ਪਰ ਅੱਜ ਮੈਂ ਵੀ ਨਹੀਂ ਕਰਨੇ ਹੈਗੇ ਸਿੱਧੇ, ਆਪਦੀ ਮਿਹਨਤ ਆਪ ਹੀ ਕਰੂਗਾ ਜੇ ਕੱਪੜੇ ਪਾਉਣੇ ਹੋਣਗੇ ਨੇ। ਨਹੀਂ ਬੈਠਾ ਜਿਵੇਂ ਟੀ-ਸ਼ਰਟ ਲੋਅਰ ਦੇ ਵਿੱਚ ਉਵੇਂ ਬੈਠਾ। ਪਾ ਲਾ ਪੁੱਤ ਕੱਪੜੇ।
अभी नहीं, अभी नहीं।
ਛੋਟਾ ਬੱਚਾ ਤੂੰ?
ਜਾ।
ਹਾਂ, ਕਹਿੰਦਾ ਮੈਂ ਛੋਟਾ ਬੱਚਾ ਗਾ, ਹਨਾ। ਜਿਵੇਂ ਨਿੱਕੇ ਜਿਹੇ ਬੱਚੇ ਦੇ ਨਹੀਂ ਪਾਈ ਦੇ ਹੁੰਦੇ ਕੱਪੜੇ, ਉਵੇਂ ਪਾਉਣੇ ਪੈਂਦੇ ਨੇ ਇਹਦੇ ਤਾਂ, ਜੁੱਤੀਆਂ ਜੱਤੀਆਂ ਲਾ ਕੇ। ਚਲੋ ਬੈਠਾ ਰਹਿਣ ਦਿਓ, ਆਪੇ ਪਾ ਲਊ ਜਦੋਂ ਵੱਧ ਠੰਡ ਲੱਗੂਗੀ ਇਹਨੂੰ। ਆਪਾਂ ਤਾਂ ਲੱਗੇ ਆਪਦੇ ਕੰਮ।
ਉਰੇ ਆਓ, ਇੱਕ ਗੱਲ ਦੱਸਾਂ ਤੁਹਾਨੂੰ।
ਕੀ ਕਰਨਾ ਹੈ? ਦੱਸ।
ਆ ਗਈ ਅੰਮੀ।
ਹਾਰਮੋਨਸ।
ਵਧੀਆ।
ਕਿੰਨੀ ਬੇਇੱਜ਼ਤੀ ਕਰਦਾ ਮੇਰੀ, ਕਹਿੰਦਾ ਮੈਂ ਪੁੱਛ ਕੇ ਮੈਨੂੰ ਹੱਥ ਮਿਲਾਉਂਦਾ, ਫਿਰ ਹੱਥ ਪਿੱਛੇ ਕਰ ਲਿਆ।
ਪਤਾ ਹੀ ਨਹੀਂ।
ਜਾ ਪਰੇ ਓਏ, ਮੈਂ ਵੀ ਕਿਹਾ ਇੰਨਾ ਸੌਖਾ ਵਰਡ ਨਹੀਂ ਇਹਨੂੰ ਆ ਰਿਹਾ ਹੈਗਾ।
ਉਧਰ ਦਿਖਾਓ ਡਿਪਟੀ ਨੂੰ।
ਨਹੀਂ, ਨਹੀਂ, ਉਹਦੀ ਅੱਖ 'ਚ ਲੱਗਣਾ ਹੈਗਾ। ਕਰ ਕੀ ਰਿਹਾ ਹੈ?
ਦੇਖੋ।
ਓਏ, ਉਹਦੀ ਅੱਖ 'ਚ ਲੱਗਣਾ, ਫਿਰ ਤੇਰੇ ਗਾਲਾਂ ਬਹੁਤ ਪੈਣਗੀਆਂ।
ਮੈਂ ਮਾਰੂ ਇਹਦੇ ਸਿਰ 'ਚ।
ਆ ਪੜਦਾ। ਸਾਡੇ ਘਰ ਤੜਕੇ ਤਮਾਸ਼ੇ ਸ਼ੁਰੂ ਹੋ ਜਾਂਦੇ ਨੇ, ਹਰਮਨ ਜੀ ਕਰਨ ਲੱਗ ਜਾਂਦੇ ਨੇ। ਦੇਖੋ, ਜੇ ਟੋਪੀ ਉੱਪਰ ਟਿਕੀ ਨਾ ਪੱਖੇ ਤੇ, ਫਿਰ ਦੇਖੀਂ ਤੂੰ ਆਪਦੇ ਆਪ ਨੂੰ।
ਦਿਖਾਵਾਂ?
ਓਏ ਪੜ੍ਹ ਲਾ, ਓਏ ਪੜ੍ਹ ਲਾ ਤੂੰ। ਬਸ ਇਹਨੇ ਇੱਕ ਟਾਈਮ ਪਾਸ ਕਰਨਾ ਹੁੰਦਾ, ਕਾਪੀ ਦਾ ਹੁੰਦਾ ਨਾ ਇਹਦਾ, ਅੱਗੇ ਰੱਖ ਲੈਂਦਾ, ਕਿਉਂਕਿ ਮੈਨੂੰ ਪਤਾ ਨਾ ਇਹਦਾ ਸਾਰਾ।
ਦੇਖਿਓ, ਇਹ ਟੈਕਨੀਕ ਦੇਖਿਓ।
ਬਾਕੀ ਘਰ ਦੇ ਮੈਂਬਰਾਂ ਨੂੰ ਇਹ ਲੱਗਦਾ ਵੀ ਮੁੰਡਾ ਪੜ੍ਹਦਾ ਬੈਠਾ, ਇਹਨੂੰ ਡਿਸਟਰਬ ਨਾ ਕਰ, ਪਰ ਮੈਨੂੰ ਪਤਾ ਵੀ ਇਹ ਪੜ੍ਹਦਾ, ਡਿਸਟਰਬ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਆਹ ਦੇਖੋ, ਇਹਦੀ ਪੜ੍ਹਾਈ ਹੋ ਰਹੀ ਆ, ਬੁੱਕ ਇਹਦੀ ਅੱਗੇ ਰੱਖੀ ਹੋਈ ਆ ਤੇ ਟੋਪੀ ਨਾਲ ਖੇਡ ਰਿਹਾ। ਛੋਟੇ ਛੋਟੇ ਜਵਾਕਾਂ ਵਾਲੀਆਂ ਆਦਤਾਂ ਕਰਦਾ ਇਹ ਸਾਰੀਆਂ। ਆਹ ਦੇਖੋ, ਮੈਨੂੰ ਤਾਂ ਲੱਗਦਾ ਕੁਛ ਇਹਦੇ ਵਿੱਚ ਆ ਗਿਆ ਸਵੇਰੇ ਸਵੇਰੇ। ਓਏ, ਪੱਖੇ ਤੇ ਟੰਗ ਤੀ ਟੋਪੀ। ਉਹ ਪੱਖੇ, ਓ ਓਏ ਓਏ। ਹਾਏ, ਆਹ ਦੇਖੋ ਇਹਨੇ ਟੰਗ ਕੇ ਉੱਤੇ ਟੋਪੀ, ਹੁਣ ਗਾਲਾਂ ਖਾਣ ਵਾਲੇ ਕੰਮ ਕਰਦਾ ਇਹ। ਉੱਤੇ ਟੋਪੀ, ਉੱਤੇ ਪੱਖਾ ਲਾਤਾ। ਆਹ ਦੇਖਿਓ ਤੁਸੀਂ ਉੱਥੇ ਗਏ। ਮੈਂ ਇਹਦੇ ਡੈਡੀ ਨੂੰ ਦੱਸਦੀ ਹਾਂ ਵੀ ਕੀ ਕਰਦਾ ਇਹ, ਕੀ ਨਹੀਂ ਕਰਦਾ। ਉੱਤੇ ਟੋਪੀ ਟੰਗ ਤੀ ਇਹਨੇ। ਬਸ ਇਹੋ ਜਿਹਾ ਕੁਛ ਕਰ ਕਰਕੇ ਨਾ ਇਹਨੇ ਸਾਰਾ ਦਿਨ ਲੰਘਾ ਦੇਣਾ।
ਜਿਹੜਾ ਉੱਤੇ ਦੀ ਧੂੜ ਜਿਹੀ ਟੋਪੀ ਜਾਂ ਥੱਲੇ ਵਾਲੇ ਮੇਰੇ ਉਹ ਅੱਖ ਧੂੜ ਜਿਹੀ ਪੈ ਗਈ ਆ, ਤਾਂ ਹੀ ਕੁਛ ਹੁੰਦਾ।
ਹਾਂ, ਐਂ ਕੀ ਹੋ ਗਿਆ ਹੁਣ? ਕਹਿੰਦਾ ਪੱਖੇ ਦੀ ਅੱਖ 'ਚ ਮੇਰੇ ਧੂੜ ਜਿਹੀ ਪੈ ਗਈ, ਇਹਦੇ ਨਾਲ ਕੀ ਹੋ ਜਾਊਗਾ? ਨਹੀਂ, ਮੈਂ ਤਾਂ ਨਹੀਂ, ਸੌਰੀ, ਲਾਉਂਦੀ ਹੈਗੀ।
ਨਹੀਂ, ਕੁਛ ਨਹੀਂ ਹੁੰਦਾ ਹੈਗਾ। ਤੇ ਆਹ ਦੇਖੋ, ਇਹੋ ਜਿਹੇ ਕੰਮ ਕਰਦਾ ਇਹ ਸਾਰਾ। ਕਾਪੀ ਉੱਤੇ ਟੰਗ ਕੇ ਮੈਨੂੰ ਕਹਿੰਦਾ ਲਾ ਦੋ। ਇਹ ਸਾਰਾ ਕੁਝ ਕਰਦਾ ਮੇਰੇ ਨਾਲ ਹੀ, ਇਹ ਸਾਰੀ ਸ਼ਰਾਰਤਾਂ। ਘਰ ਦੇ ਬਾਕੀ ਮੈਂਬਰਾਂ ਨਾਲ, ਸਾਰਿਆਂ ਨਾਲ ਸਿਆਣਾ ਬਣਿਆ ਰਹਿੰਦਾ। ਫਿਰ ਘਰ ਦੇ ਮੈਂਬਰ ਪਤਾ ਕੀ ਕਹਿਣਗੇ? ਸਿਆਣਾ ਹੀ ਬਹੁਤ ਆ ਹਰਮਨ ਤਾਂ। ਮੈਂ ਕਿਹਾ ਮੈਨੂੰ ਪਤਾ ਨਾ ਸਿਆਣਾ ਕੀ ਚੀਜ਼ ਆ। ਚਲੋ ਜੀ, ਆਹ ਪੜ੍ਹਨ ਦੇ ਤਰੀਕੇ ਨੇ। ਹੁਣ ਆਪਾਂ ਨੂੰ ਪੈਨ ਦਾ ਵੀ ਨਹੀਂ ਪਤਾ ਵੀ ਕਿੱਧਰ ਗਿਆ। ਮਿਲ ਗਿਆ, ਮਿਲ ਗਿਆ। ਓਏ, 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 ਓਏ। ਹੁਣ ਤੇਰੇ ਲਈ ਝਾੜੂ ਪੈਣਗੇ ਬਈ, ਹੁਣ ਝਾੜੂ ਪੈਣਗੇ। ਸਿੱਧੀ ਕਹਿ ਰਹੀ ਹਾਂ, ਸੱਚੀ ਕਹਿ ਰਹੀ ਹਾਂ। ਨਹੀਂ, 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 ਇਹ ਮੈਂ ਆਪ ਝਾੜ ਦੂੰਗੀ।
ਨਹੀਂ, ਉਹ ਤਾਂ ਦੋ, ਦੋ ਤਾਂ ਸਹੀ ਮੈਂ।
ਆਹ ਦੇਖੋ, ਇਹੋ ਜਿਹੇ ਕੰਮ ਕਰਦਾ ਇਹ। ਇਹ ਆਹ ਦੇਖੋ ਜੀ। ਹਰਮਨ ਨੇ ਟੋਪੀ ਲੈ ਲਈ ਉੱਤੋਂ ਲਾਹ ਕੇ ਪੱਖੇ ਤੋਂ, ਹੁਣ ਸਿਰ ਤੇ ਆ ਗਈ ਇਹਦੇ ਟੋਪੀ।
ਹੈਂ? ਮੈਨੂੰ ਲੈਣ ਦੀ ਲੋੜ ਵੀ ਨਹੀਂ ਪਈ, ਆਪੇ ਹੀ ਸਿਰ ਤੇ ਆ ਗਈ।
ਅੱਛਾ, ਫਿਰ ਦੁਬਾਰੇ ਫਿਰ ਆਹ ਰੱਖ ਦੇ, ਸ਼ਾਇਦ ਫਿਰ ਦੁਬਾਰੇ ਆਪੇ ਆ ਜੇ।
ਤੁਸੀਂ ਰੱਖਿਓ ਲਓ।
ਨਹੀਂ, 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 ਮੈਨੂੰ ਨਹੀਂ ਜ਼ਰੂਰਤ ਹੈਗੀ। ਚੱਲ ਠੀਕ ਆ, ਹੁਣ ਪੜ੍ਹ ਲੈ ਹਨਾ, ਸਿਆਣਾ ਜਿਹਾ ਬੱਚਾ ਬਣ ਕੇ।
ਰੱਖੀਆਂ ਲਵਾ ਕੇ ਨੀ ਮੈਂ ਲੱਗ ਲੜੀਆਂ। ਮਿੱਤਰਾਂ ਦਾ ਟਾਈਮ ਕੁੜੇ ਮਾੜਾ ਚੱਲਦਾ, ਗਿਫਟਾਂ ਚ ਮੰਗਦੀਆਂ ਕਾਹਤੋਂ ਬੜੀਆਂ। ਤੇਰੇ ਕਰਕੇ ਬਣ ਗਿਆ ਸੋਹਣੀ ਜੱਟੀਏ।
ਓਏ, ਸੇਮ ਸੇਮ। ਸੇਮ ਸੇਮ ਹੋ ਗਿਆ ਹਨਾ।
ਜਿਵੇਂ ਮੰਤਰੀ ਦੀ ਹੁੰਦੀ ਕੋਈ ਰੈਲੀ।
ਹੁਣ ਹੈਗਾ ਤੇਲਾ। ਤੇ ਹਰਮਨ ਕਹਿੰਦਾ, "ਮੰਮੀ ਚਲੋ ਤੁਸੀਂ ਵੀ ਵਗ ਚੱਲੋ ਨਾਲ।" ਮੈਂ ਕਿਹਾ, "ਚਲੋ ਮੈਂ ਵੀ ਘੁੰਮ ਆਉਂਦੀ ਹਾਂ, ਕਾਫੀ ਟਾਈਮ ਹੋ ਗਿਆ ਸੀ ਖੇਤ ਆਇਆਂ ਨੂੰ।" ਤੇ ਇਹ ਹਵਾ ਬਹੁਤ ਜ਼ਿਆਦਾ ਚੱਲਦੀ ਹੈ ਠੰਡੀ ਠੰਡੀ। ਤੇ ਪਤਾ ਨਹੀਂ ਉਹ ਹੁਣ ਕੀ ਕਰਨ ਲੱਗ ਗਏ ਹਨਾ ਰੱਖ ਕੇ। ਚਲੋ ਵੀ ਦੇਖੋ, ਹਰੇ ਵਾਈ ਕਿੰਨੀ ਸੋਹਣੀ ਲੱਗਦੀ ਹੈ ਖੇਤਾਂ ਦੇ ਵਿੱਚ। ਤੇ ਉਹ ਜਾਂਦਾ ਹੈਗਾ ਪੁਲ ਜਿਹੜਾ ਨਿਕਲਿਆ ਹੈਗਾ। ਆਹ ਅਮਰੂਦ ਤੇ ਜਦੋਂ ਅਸੀਂ ਪਹਿਲਾਂ ਆਏ ਸੀਗੇ ਨਾ, ਹੋ ਗਏ 15-20 ਕੁ ਦਿਨ, ਉਦੋਂ ਬਹੁਤ ਭਰਿਆ ਪਿਆ ਸੀ ਹਨਾ। ਹੁਣ ਅਮਰੂਦ ਹੈ ਹੀ ਨਹੀਂ ਗੇ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਤੋੜ ਤੋੜ ਲਏ ਕਿਸੇ ਨੇ ਹਨਾ। ਤੇ ਹੁਣ ਅਮਰੂਦ ਨਹੀਂ ਹੈਗੇ। ਇਹ ਸਾਡੇ ਆਹ ਜਵਾਕਾਂ ਨੇ ਕਿੰਨਾ ਗਾਹ ਪਾਇਆ ਪਿਆ।
ਪਲਾਨ ਨਹੀਂ ਆ, ਦੇਖ ਜਿੱਪ ਲੱਗਦੀ ਆ। ਜਿੱਪ ਵੀ ਲੱਗਦੀ ਆ ਯਾਰ, ਐਂ ਤਾਂ।
ਇਹ ਵਿਚਾਰੇ ਬਣਾ ਰਹੇ ਨੇ ਵੀਡੀਓ, ਅਜੇ ਇਹਨਾਂ ਦੀ ਕੋਈ ਸੈਟਿੰਗ ਨਹੀਂ ਆ ਰਹੀ, ਸੈਟਿੰਗ ਕਰ ਰਹੇ ਨੇ ਆਪਦੀ, ਚਲੋ ਕਰ ਲੈਣ ਦਿਓ ਉਹਨਾਂ ਨੂੰ। ਤੇ ਇੱਧਰ ਸਾਡੇ ਚਾਚਾ ਜੀ ਦੇ ਲਾਏ ਹੋਏ ਨੇਗੇ ਸਾਗ ਵਗੈਰਾ, ਪਾਲਕ, ਲਸਣ, ਧਨੀਆ, ਮੇਥੇ, ਗਾਜਰਾਂ, ਬਹੁਤ ਕੁਛ ਲਾਇਆ ਹੋਇਆ। ਹਾਂਜੀ, ਹਰਮਨ ਬਣੇ ਹੋਏ ਨੇ ਸਿੰਗਰ। ਤੇ ਇੱਧਰ ਬਾੜ ਕਰੇਲੇ ਸੀਗੇ, ਮੈਂ ਤੋੜ ਲਏ ਥੋੜ੍ਹੇ ਜਿਹੇ, ਇਹਨਾਂ ਦੇ ਪੱਕੇ ਹੋਏ ਸੀਗੇ, ਬੀਜ ਲੱਗ ਜਾਣਗੇ। ਮੈਂ ਕਿਹਾ ਚਲੋ ਜਾ ਕੇ ਲਾ ਦਾਂਗੇ ਕਿਸੇ ਗਮਲੇ ਦੇ ਵਿੱਚ। ਬੱਚੇ ਕਰ ਰਹੇ ਨੇ ਆਪਣੀ ਤਿਆਰੀ ਵੀਡੀਓ ਦੀ। ਧਿਆਨ ਨਾਲ ਲਾ ਦੇ ਮੋਟਰਸਾਈਕਲ, ਡਿੱਗ ਨਾ ਪਵੇ ਜੱਸ, ਸਿੱਧਾ ਜਿਹਾ ਖੜਾ, ਥੋੜ੍ਹਾ ਧਿਆਨ ਨਾਲ ਖੜਾ ਦੇ।
ਵਿੱਚ ਆਵੇ ਬੁਲਟ।
ਉਹ ਚੱਲ ਦੇਖ ਲੈਣਾ ਮੈਂ ਦੇਖੂੰ।
ਚੱਲ ਬਸ ਠੀਕ ਆ, ਆ ਉਰੇ ਠੀਕ ਆ। ਜੀ ਕਿਸ ਜੀ ਕਰਦਿਆਂ ਨੇ ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ ਖੇਤੀ ਵਿੱਚ ਪਾ ਲਿਆ ਘਰਦਿਆਂ ਨੇ।